ਬਹੁਤ ਬਿਮਾਰ ਆਂ, ਠੀਕ ਨਹੀਂ ਹੋ ਰਹੇ, ਜਾਂ ਘਰ ਵਿੱਚ ਫਿਰਦੇ ਤੁਰਦੇ ਕੁਝ ਦੁਖਣ ਲੱਗ ਗਿਆ, ਸਰੀਰ ਢਿੱਲਾ ਹੋ ਗਿਆ ਅਚਾਨਕ, ਤਾਂ ਕੀ ਕਰਨਾ? ਇੱਕ ਗਲਾਸ ਚੱਕਣਾ, ਉਹਦੇ ਵਿੱਚ ਜਲ ਲੈਣਾ ਤੇ ਉਹਨੂੰ ਹੱਥਾਂ ਦੇ ਵਿੱਚ ਫੜ ਲੈਣਾ ਤੇ ਉਸ ਜਲ ਦੇ ਵਿੱਚ ਦੇਖ ਕੇ ਮੂਲ ਮੰਤਰ ਸਾਹਿਬ ਦਾ ਜਾਪ ਕਰਨਾ, ਨਾਲ ਵਾਹਿਗੁਰੂ ਗੁਰਮੰਤਰ ਦਾ ਜਾਪ ਕਰਨਾ ਤੇ ਇਹ ਅਰਦਾਸ ਕਰਨੀ ਆ ਕਿ ਹੇ ਅਕਾਲ ਪੁਰਖ ਪਰਮੇਸ਼ਵਰ ਪਿਤਾ ਜੀ, ਇਸ ਅੰਮ੍ਰਿਤ ਨੂੰ ਇੰਨੀ ਪਾਵਰ ਦਿਓ ਕਿ ਇਹਨੂੰ ਮੈਂ ਛਕਾਂ ਤੇ ਇਹ ਤੁਹਾਡਾ ਪ੍ਰਸਾਦ ਬਣ ਜਾਵੇ ਤੇ ਮੇਰੇ ਸਾਰੇ ਦੁੱਖ ਦੂਰ ਹੋ ਜਾਣ। ਜੋ ਵੀ ਮੈਨੂੰ ਪ੍ਰੋਬਲਮ ਆ, ਬਿਮਾਰੀ ਆ, ਜੋ ਵੀ ਆ, ਕੋਈ ਨੈਗੇਟਿਵ ਐਨਰਜੀ, ਮਹਾਰਾਜ ਜੀ ਮੈਨੂੰ ਆਸ਼ੀਰਵਾਦ ਦਿਓ, ਇਹ ਜਲ ਤੁਹਾਡਾ ਆਸ਼ੀਰਵਾਦ ਬਣ ਜਾਵੇ। ਘੱਟੋ ਘੱਟ 13 ਵਾਰ ਮੂਲ ਮੰਤਰ ਸਾਹਿਬ ਦਾ ਜਾਪ ਉਸ ਜਲ ਦੇ ਵਿੱਚ ਦੇਖ ਕੇ ਤੇ ਘੱਟੋ ਘੱਟ 13 ਵਾਰ ਵਾਹਿਗੁਰੂ ਗੁਰਮੰਤਰ ਦਾ ਜਾਪ ਤੇ ਰੂਹ ਤੋਂ ਅਰਦਾਸ ਕਰਕੇ ਫਿਰ ਵਾਹਿਗੁਰੂ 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 ਕਹਿ ਕੇ ਤੇ ਉਹ ਜਲ ਛਕ ਲੈਣਾ। ਦਿਨ 'ਚ ਘੱਟੋ ਘੱਟ 3 ਵਾਰ ਜਾਂ 5 ਵਾਰ ਇਹ ਕਰਨਾ ਤੁਸੀਂ। ਫਿਰ ਕਮੈਂਟ ਕਰਕੇ ਜ਼ਰੂਰ ਦੱਸਿਓ ਆਰਾਮ ਆਇਆ ਕਿ ਨਹੀਂ ਆਇਆ। ਮਹਾਰਾਜ ਸਾਹਿਬ ਕਿਰਪਾ ਕਰਦੇ ਆ, ਬਹੁਤ ਪਾਵਰ ਆ। ਆਪੇ ਜਲ ਨੂੰ ਨਾ ਅੰਮ੍ਰਿਤ ਬਣਾ ਕੇ ਛਕਿਆ ਕਰੋ ਗੁਰਬਾਣੀ ਪੜ੍ਹ ਕੇ, ਜਦੋਂ ਕੁਛ ਦੁਖਦਾ ਹੁੰਦਾ, ਇਕੱਲੇ ਚੌਂਕੜਾ ਮਾਰ ਕੇ ਬੈਠ।